ਜੋ ਹੁਣ ਆਪਾਂ ਐਂਟਰ ਕਰਤੇ ਆ ਅਨੰਦਪੁਰ ਦੇ ਅੰਦਰ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਟਰਾਲੇ। ਨੀਰਾ ਇਸ਼ਕ, ਨੀਰਾ ਇਸ਼ਕ। ਤੁਸੀਂ ਵੇਖ ਕੇ ਖੁਦ ਹੀ ਕਹਿਣਾ ਇਹੋ ਜਿਹੇ ਟਰਾਲੇ ਬੜੇ ਘੈਂਟ ਘੈਂਟ ਆ ਕਿ ਤੁਹਾਡੇ ਜਿਹੜੇ ਵਲੋਗ ਹੈ ਤੁਹਾਡੇ 'ਚ ਕਿਸੇ ਦਾ ਹੋਵੇ।
ਆਹੋ, ਕਹਿੰਦੇ ਸਾਨੂੰ ਆ ਲੈਣ ਦਿਓ।
ਜਿਹੜੇ ਨਹੀਂ ਆਏ ਅਨੰਦਪੁਰ, ਇਹਦੇ ਦਰਸ਼ਨ ਕਰ ਸਕਦੇ। ਜਿਹੜੇ ਆਏ, ਕਮੈਂਟ 'ਚ ਦੱਸੋ ਕਿ ਆਏ ਆ, ਸਾਨੂੰ ਪਤਾ ਲੱਗੇ ਕੌਣ ਕੌਣ ਆਇਆ, ਕੌਣ ਕੌਣ ਨਹੀਂ ਆਇਆ। ਅੰਦਰ ਆਣੇ ਦਰਸ਼ਨ ਕਰਾਉਣੇ ਤੁਹਾਨੂੰ, ਪ੍ਰਸ਼ਾਦ ਦੇਗ ਲੈਣੀ ਚੜਾਉਣੀ ਹੈ। ਤੁਹਾਨੂੰ ਉਧਰੋਂ ਦਿਖਾਉਣਾ ਅੰਦਰ ਮੈਂ ਬਾਅਦ 'ਚ ਲੈ ਲਾਂਗੇ ਦੇਗ ਆਪਾਂ, ਪਹਿਲਾਂ ਮਿੰਟ ਲੱਗਣਾ ਵਾ। ਆ ਵੇਖੋ, ਪੂਰੀ ਸਜਾਵਟ ਹੁੰਦੀ ਆ। ਬਾਕੀ ਤੁਹਾਨੂੰ ਸਾਰੇ ਦਿਖਾਣੇ, ਟਰਾਲੇ ਦਿਖਾਣੇ, ਨੀਰਾ ਇਸ਼ਕ, ਇਸ਼ਕ ਹੀ ਇਸ਼ਕ। ਵਿੱਚ ਏਸੀ ਲੱਗੇ, ਸਭ ਕੁਝ ਲੱਗੇ, ਤੁਹਾਨੂੰ ਸਭ ਕੁਝ ਦਿਖਾਣੇ ਆ। ਤੇ ਹੁਣ ਆਪਾਂ ਪਹਿਲਾਂ ਮੱਥਾ ਟੇਕ ਲਈਏ ਅੰਦਰ ਵੀ। ਇਹਦੀ ਵੀਡੀਓ ਅਲਾਊਡ ਤੇ ਜ਼ਰੂਰ ਬਣਾਵਾਂਗੇ, ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ ਆਪਾਂ। ਜੇ ਨਹੀਂ ਅਲਾਊਡ ਫਿਰ ਵੀ ਬਣਾਵਾਂਗੇ ਤੁਹਾਡੇ ਲਈ। ਸਜਾਵਟ ਹੋਣ ਦੀ ਪੂਰੀ ਜੋਰਾਂ ਸ਼ੋਰਾਂ ਨਾਲ। ਹੋਲਾ ਮਹੱਲਾ ਦਾ ਮੇਲਾ ਇੱਥੇ ਲੱਗੇ ਆ। ਹੁਣ ਆਪਾਂ ਇੰਦਾ ਕੈਰੀ ਕਰ ਲੈਂਦੇ ਆ ਇੰਦਾ ਤੇ ਤੁਹਾਨੂੰ ਦਰਸ਼ਨ ਹੋ ਜਾਣਗੇ, ਨਾਲੇ ਪਤਾ ਨਹੀਂ ਲੱਗੂ।
ਹੈਗੀ ਹੈ ਵੈਸ਼ਨੋ ਦੇਵੀ। ਤੁਹਾਨੂੰ ਆਹ ਗੋਲਡਨ ਜਿਹੀ ਲਾਈਟ ਦਿਖਦੀ ਨਾ, ਆਹ ਉੱਥੇ ਹੈਗੇ ਆ ਵੈਸ਼ਨੋ ਦੇਵੀ।
ਸਾਰਾ ਦਿਨ ਲੰਘ ਜਾਂਦਾ।
ਸਵੇਰ ਦੇ ਵੱਜੇ ਆ 4 ਤੇ ਆਪਾਂ ਹੁਣ ਆ ਗਏ ਆ ਬਾਹਰ। ਤੇ ਮਤਲਬ ਕਿ ਕੋਈ ਵੀ ਸ਼ੀਸ਼ਾ ਨਹੀਂ ਹੈਗਾ, ਜਿਹੋ ਜਿਹਾ ਪਰਨਾ ਬੱਧਿਆ ਬੰਨ੍ਹ ਲਿਆ ਫਟਾਫਟ, ਮਿੰਟ ਲਾਇਆ ਵਾ। ਇੰਦਾ ਦੇ ਸ਼ੀਸ਼ੇ ਹੀ ਇਹਨਾਂ ਨਾਲ ਪਰਨਾ ਬੰਨ੍ਹਿਆ ਅੱਜ। ਤੇ ਗੁਰਦੁਆਰੇ ਕੋਈ ਵੀ ਸ਼ੀਸ਼ਾ ਨਹੀਂ ਹੈਗਾ। ਤੇ ਕੱਲ੍ਹ ਮੇਰਾ ਫੋਨ ਬਿਲਕੁਲ ਚਾਰਜ ਸੀ, ਡੈੱਡ ਹੋ ਗਿਆ ਸੀ, 3% ਹੀ, ਇਸ ਕਰਕੇ ਮੈਂ ਤੁਹਾਨੂੰ ਕੋਈ ਦਿਖਾ ਨਹੀਂ ਪਾਇਆ। ਤੇ ਹੁਣ ਆਪਾਂ ਜਾਂਦੇ ਹਾਂ ਬਾਹਰ ਤਾਂ ਤੁਹਾਨੂੰ ਦਿਖਾਉਂਦੇ। ਪਹਿਲਾਂ ਚਾਹ ਲੈ ਲਈਏ, ਦਾਦੀ ਲਈ ਆਰਡਰ ਆਇਆ ਕਿ ਚਾਹ ਲੈ ਕੇ ਆਓ, ਤੇ ਚਾਹ ਲੈ ਲਈਏ। ਉਹ ਲੈ ਕੇ ਤੇ ਫਿਰ ਤੁਹਾਨੂੰ ਪੂਰਾ ਦਿਖਾਉਂਦੇ ਟਰੈਕਟਰ। ਹੁਣ ਪਹਿਲਾਂ ਗੁਰਦੁਆਰੇ ਜਾਣਾ, ਬਾਅਦ ਚ ਅੰਦਰ ਦਿਖਾਵਾਂਗੇ। ਓਏ, ਡਿੱਗਣ ਲੱਗਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਸਾਰੇ ਟਰੈਕਟਰ ਵਗੈਰਾ ਲੱਗੇ ਹੋਏ ਆ। ਹੁਣ ਤਾਂ ਫਿਲਹਾਲ ਸਾਰੇ ਸੌਂਦੇ ਆ ਤੇ ਇੱਧਰੋਂ ਮਤਲਬ ਕਿ ਥੋੜ੍ਹਾ ਚਾਨਣ ਹੋਊਗਾ, ਤੁਹਾਨੂੰ ਦਿਖਾਉਂਦੇ ਆ। ਉਹ ਕੈਮਰਾ ਸਕੋਪ ਹੋਣ ਆਇਆ ਸੀ। ਥੋੜ੍ਹਾ ਚਾਨਣ ਹੋਏ ਫਿਰ ਤੁਹਾਨੂੰ ਸਭ ਕੁਝ ਦਿਖਾਉਂਦੇ ਆ। ਹੁਣ ਤਾਂ ਫਿਰ ਕਲੀਅਰ ਨਹੀਂ ਦਿਖਣਾ ਤੁਹਾਨੂੰ। ਆਹ ਸਾਰੇ ਆਹ ਟਰੈਕਟਰ ਹੈਗੇ ਆ, ਆਹ ਟਰਾਲਾ। ਫੁੱਲ ਮੋਡੀਫਾਈ ਕੀਤੇ, ਫੁੱਲ ਮੋਡੀਫਾਈ। ਅੱਗੇ ਤੁਹਾਨੂੰ ਲਾਈਟਾਂ ਦਾ ਪਤਾ ਲੱਗਦਾ ਹੀ ਹੋਊਗਾ।
ਰਾਤ ਨੂੰ ਇੱਥੇ ਪੂਰੀ ਰੌਣਕਾਂ ਲੱਗੀਆਂ ਸੀ, ਹੁਣ ਤਾਂ ਫਿਲਹਾਲ ਸਾਰਾ ਬੰਦ ਹੋਇਆ ਪਿਆ। ਵੇਖੋ, ਹੁਣ ਸਾਰਾ ਫਿਲਹਾਲ ਪੂਰਾ ਬੰਦ ਆ, ਫਿਲਹਾਲ ਪੂਰਾ ਬੰਦ, ਪੂਰਾ A to Z, ਕੋਈ ਰੇਹੜੀ ਕੁਝ ਨਹੀਂ ਲੱਗਾ। ਸ਼ਾਮ ਨੂੰ ਸਵੇਰ ਤੱਕ ਲੱਗ ਸਾਨੂੰ ਸਭ ਦਿਖਾਵਾਂ। ਅੱਜ ਦਾ ਦਿਨ ਆਪਾਂ ਇੱਥੇ ਹੀ ਆ। ਚਲੋ ਆਪਾਂ ਚੱਲੀਏ ਬਾਥਰੂਮ। ਆਪਾਂ ਆਉਂਦੇ ਹਾਂ ਵਾਪਸ ਤੇ ਇੱਧਰ ਬਾਥਰੂਮ ਗਏ ਸੀ, ਇੱਧਰ ਬਾਥਰੂਮ ਗਏ ਤਾਂ ਸ਼ੀਸ਼ੇ ਸ਼ੀਸ਼ੇ ਤੇ ਉੱਧਰ ਇੱਕ ਵੀ ਸ਼ੀਸ਼ਾ ਨਹੀਂ। ਨਾ ਇਨਸਾਫੀ ਹੋ ਗਈ ਸਾਡੇ ਨਾਲ। ਚਲੋ ਕੋਈ ਗੱਲ ਨਹੀਂ, ਕੱਲ੍ਹ ਤੋਂ ਇੱਧਰ ਹੀ ਫਿਰ ਸਹੀ, ਕੱਲ੍ਹ ਵੀ ਇੱਧਰ ਹੀ, ਕੱਲ੍ਹ ਰਾਤ ਦੀ ਨੂੰ ਆਪਾਂ ਘਰ ਪਹੁੰਚਣਾ ਵਾ। ਤੇ ਹੁਣ ਆਪਾਂ ਤੁਰੇ ਜਾਂਦੇ ਹਾਂ।